ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੁਣ ਦੀ ਸਭ ਤੋਂ ਵੱਡੀ ਅਪਡੇਟ ਸੂਤਰਾਂ ਦੇ ਹਵਾਲੇ ਤੋਂ, ਕਿਉਂਕਿ ਜਲੰਧਰ ਵੈਸਟ ਤੋਂ ਜਿਮਨੀ ਚੋਣ ਦੀ ਅੱਜ ਕਾਊਂਟਿੰਗ ਹੋ ਰਹੀ ਹੈ। ਕਾਊਂਟਿੰਗ ਨੂੰ ਲੈ ਕੇ ਹੋ ਗਿਆ ਹੈ ਵੱਡਾ ਖੁਲਾਸਾ। ਦੱਸ ਦਈਏ ਕਿ ਪੰਜਾਂ ਉਮੀਦਵਾਰਾਂ ਦੇ ਵਿੱਚੋਂ ਸਭ ਤੋਂ ਅੱਗੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰਪਾਲ ਭਗਤ। ਲਗਭਗ ਮਹਿੰਦਰਪਾਲ ਸਿੰਘ ਦਾ ਜਿੱਤਣਾ ਤੈਅ ਹੋ ਚੁੱਕਿਆ ਹੈ, ਕਿਉਂਕਿ ਜਿੰਨੀਆਂ ਵੋਟਾਂ ਦੱਸੀਆਂ ਜਾ ਰਹੀਆਂ ਨੇ, ਜੇ ਇਸੇ ਮਾਰਜਨ ਦੇ ਨਾਲ ਅੱਗੇ ਵਧੇ ਰਹੇ, ਲਗਭਗ ਪਚਾਨਵੇਂ ਸੌ ਤੋਂ ਵੀ ਜ਼ਿਆਦਾ ਵੋਟ ਦੇ ਨਾਲੋਂ ਅੱਗੇ ਚੱਲ ਰਹੇ ਨੇ ਮਹਿੰਦਰਪਾਲ ਭਗਤ ਆਮ ਆਦਮੀ ਪਾਰਟੀ ਵੱਲੋਂ। ਦੂਜੇ ਨੰਬਰ ਤੇ ਚੱਲ ਰਹੇ ਨੇ ਬੀਬਾ ਸੁਰਿੰਦਰ ਕੌਰ Congress ਪਾਰਟੀ ਵੱਲੋਂ, ਤੀਜੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਸ਼ੀਤਲ ਅੰਗੁਰਾਲ, ਚੌਥੇ ਨੰਬਰ ਤੇ ਬੀਬੀ ਸੁਰਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਪੰਜਵੇਂ ਨੰਬਰ ਤੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਲਖਵਿੰਦਰ ਲਾਖਾ। ਹੋ ਸਕਦੀਆਂ ਨੇ ਦੋ ਉਮੀਦਵਾਰਾਂ ਦੀਆਂ ਚੋਣਾਂ ਜ਼ਮਾਨਤਾਂ ਜ਼ਬਤ, ਬੀਬੀ ਸੁਰਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਬਹੁਜਨ ਸਮਾਜ ਪਾਰਟੀ ਵੱਲੋਂ ਲਖਵਿੰਦਰ ਲਾਖਾ ਦੀਆਂ ਜਿਹੜੀਆਂ ਜ਼ਮਾਨਤਾਂ ਨੇ ਜ਼ਬਤ ਹੋ ਸਕਦੀਆਂ ਨੇ। ਹੁਣ ਜੇ ਗੱਲ ਕਰੀਏ ਕਾਊਂਟਿੰਗ ਦੀ, ਵੋਟਾਂ ਦੀ ਗਿਣਤੀ ਦੀ, ਸਭ ਤੋਂ ਅੱਗੇ ਚੱਲ ਰਹੇ ਨੇ ਮਹਿੰਦਰਪਾਲ ਭਗਤ ਆਮ ਆਦਮੀ ਪਾਰਟੀ ਵੱਲੋਂ, ਛੱਡ ਗਏ ਨੇ ਪਿੱਛੇ ਬੀਬੀ ਸੁਰਿੰਦਰ ਕੌਰ, ਜਿਹੜੇ ਜਿਮਨੀ ਚੋਣ ਲੜ ਲੜ ਰਹੇ ਲੜੇ ਸੀ, ਜਿਨ੍ਹਾਂ ਨੇ Congress ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਹੁਣ ਟੈਨਸ਼ਨ ਪੈ ਚੁੱਕੀ ਹੈ, ਕਿਉਂਕਿ ਮਹਿੰਦਰਪਾਲ ਭਗਤ ਕਾਫੀ ਵੋਟਾਂ ਦੇ ਨਾਲ, ਲਗਭਗ ਗੱਲ ਕਰੀਏ ਤੇ ਹੁਣ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ ਦਸ ਹਜ਼ਾਰ ਤੋਂ ਵੀ ਉੱਪਰ, ਯਾਨੀ ਕਿ ਲੀਡ ਮਿੰਟ ਮਿੰਟ ਬਾਅਦ ਵੱਧ ਰਹੀ ਹੈ ਆਮ ਆਦਮੀ ਪਾਰਟੀ ਦੀ। ਦੱਸਿਆ ਜਾ ਰਿਹਾ ਸੀ ਕੱਲ ਜਿਹੜਾ ਹੈ ਤਾਂਤਾ ਲੱਗਿਆ ਹੋਇਆ ਸੀ ਮਹਿੰਦਰਪਾਲ ਭਗਤ ਦੇ ਘਰ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ। ਮਹਿੰਦਰਪਾਲ ਭਗਤ ਅਤੇ ਉਸਦੇ ਪਰਿਵਾਰ ਨੂੰ ਕੱਲ ਵਧਾਈਆਂ ਦਿੱਤੀਆਂ ਗਈਆਂ ਜਿੱਤ ਦੀਆਂ ਕਿ ਐਲਾਨ ਹੋਣਾ ਬਾਕੀ ਹੈ, ਜਿੱਤਾਂ ਪੱਕੀ ਹੈ, ਜਿੱਤਦੇ ਨਜ਼ਰ ਆ ਰਹੇ ਨੇ, ਜਿੱਤ ਵੱਲ ਵੱਧ ਰਹੇ ਨੇ ਮਹਿੰਦਰਪਾਲ ਭਗਤ ਆਮ ਆਦਮੀ ਪਾਰਟੀ ਵੱਲੋਂ। ਦੂਜੇ ਨੰਬਰ ਤੇ ਚੱਲ ਰਹੀ ਹੈ ਬੀਬੀ ਸੁਰਿੰਦਰ ਕੌਰ।